ਪ੍ਰਭੂ ਗੋਪਿਕਾ ਤਿਨ ਮੁਖ ਮਾਹੀ, ਜਲ ਨਿਵਾਸ ਗਏ ਅਚਰਜ ਨਾਹੀ।
ਮੈਂ ਪੰਡਿਤ ਰਾਜਨ ਸ਼ਰਮਾ, ਚੇਅਰਮੈਨ ਸ਼੍ਰੀ ਪਰਸ਼ੂਰਾਮ ਗਿਆਨ ਵਾਟਿਕਾ ਢੋਲੇਵਾਲ ਚੌਂਕ ਤੋਂ। ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਇੱਥੇ ਅਕਸ਼ੇ ਤ੍ਰਿਤੀਆ ਮਨਾ ਰਹੇ ਹਾਂ, ਜਿਹੜਾ ਕਿ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਮਨਾਇਆ ਜਾਂਦਾ। ਹਰ ਸਾਲ ਦੀ ਤਰ੍ਹਾਂ ਇੱਥੇ ਸੰਗਤਾਂ ਨੇ ਆ ਕੇ ਪਹਿਲਾਂ ਹਵਨ ਯੱਗ ਕੀਤਾ ਸਵੇਰੇ, ਹੁਣ ਭੈਣਾਂ ਇੱਥੇ ਕੀਰਤਨ ਕਰ ਰਹੀਆਂ, ਲੰਗਰ ਅਟੁੱਟ ਚੱਲ ਰਿਹਾ ਵਾ। ਸ਼ਾਮ ਨੂੰ ਇੱਥੇ ਮਹਾ ਆਰਤੀ ਹੋਏਗੀ ਔਰ ਸਾਰੀਆਂ ਹੀ ਸਮਾਜਿਕ ਤੇ ਧਾਰਮਿਕ ਜਿੰਨੀਆਂ ਵੀ ਸੰਸਥਾਵਾਂ, ਸਾਰੇ ਹੀ ਲੀਡਰ ਸਾਹਿਬਾਨ, ਚਾਹੇ ਵਿਪਕਸ਼ੀ ਹੋਣ ਚਾਹੇ ਸਰਕਾਰ 'ਚ ਹੋਣ, ਆ ਕੇ ਭਗਵਾਨ ਪਰਸ਼ੂਰਾਮ ਜੀ ਨੂੰ ਮੱਥਾ ਟੇਕਦੇ ਆ ਤੇ ਭਗਵਾਨ ਦਾ ਆਸ਼ੀਰਵਾਦ ਲੈਂਦੇ ਆ।
ਸਰ, ਕਿੰਨੇ ਸਾਲ ਤੋਂ ਮਨਾਏ ਜਾ ਰਹੇ ਇੱਥੇ?
ਇਹ ਤਾਂ ਸਦੀਆਂ ਤੋਂ ਹੀ ਮਨਾਇਆ ਜਾ ਰਿਹਾ। ਢੋਲੇਵਾਲ 'ਚ ਜਦੋਂ ਦੀ ਸਥਾਪਨਾ ਹੋਈ ਹੈ, ਇੱਥੇ ਪਿਛਲੇ ਪੰਜ ਸਾਲ ਤੋਂ ਲਗਾਤਾਰ ਅਸੀਂ ਇੱਥੇ ਹਰ ਸਾਲ ਭਗਵਾਨ ਪਰਸ਼ੂਰਾਮ ਜੀ ਦੀ ਪਹਿਲਾਂ ਹਵਨ ਪੂਜਨ ਕਰਦੇ ਹਾਂ, ਫਿਰ ਮੂਰਤੀ ਦੀ ਪ੍ਰਤਿਮਾ ਦੀ ਪੂਜਾ ਕਰਦੇ ਹਾਂ ਔਰ ਲੰਗਰ ਵਰਤਾ ਕੇ ਹਰ ਸਾਲ ਅਸੀਂ ਇੱਥੇ ਜਯੰਤੀ ਮਨਾਉਂਦੇ ਹਾਂ।
ਇਸ ਸਥਾਨ ਤੇ ਜਿਹੜਾ ਡਿਵੈਲਪਮੈਂਟ ਦੀ ਗੱਲ ਆਖੀ ਗਈ, ਕੀ ਚਾਹੁੰਦੇ ਹੋ ਤੁਸੀਂ ਕਰਵਾਉਣਾ ਸਰਕਾਰ ਤੋਂ ਜਿਹੜਾ?
ਸਰਕਾਰ ਨੂੰ ਅਸੀਂ ਡਿਵੈਲਪਮੈਂਟ ਲਈ ਬਹੁਤ ਵਾਰੀ ਡਿਮਾਂਡ ਕਰਦੇ ਹਾਂ, ਕਿਉਂਕਿ ਇਹ ਵਾਟਿਕਾ ਹੈ। ਵਾਟਿਕਾ ਦਾ ਮਤਲਬ ਹੈ ਕਿ ਹਰਿਆ ਭਰਿਆ ਰਵੇ ਸਾਰਾ ਸਾਡਾ ਇਹ ਵਾਟਿਕਾ ਔਰ ਸਾਡਾ ਪੰਜਾਬ। ਸੋ ਵਾਟਿਕਾ ਦੇ ਵਿੱਚ ਸਾਡੀ ਡਿਮਾਂਡ ਹੈ ਕਿ ਇੱਥੇ ਹਰਿਆਲੀ ਵੀ ਹੋਵੇ, ਸਾਡੇ ਲਈ ਇੱਥੇ ਮੀਟਿੰਗ ਦਾ ਇੱਕ ਹਾਲ ਬਣਾਇਆ ਜਾਵੇ ਔਰ ਜਿੱਦਾਂ ਸਾਰੇ ਸ਼ਹਿਰਾਂ 'ਚ ਭਗਵਾਨ ਪਰਸ਼ੂਰਾਮ ਜੀ ਦੇ ਨਾਮ ਦਾ ਭਵਨ ਹੈ, ਲੁਧਿਆਣੇ 'ਚ ਪਰਸ਼ੂਰਾਮ ਭਵਨ ਨਹੀਂ ਹੈ। ਅਸੀਂ ਸਰਕਾਰ ਨੂੰ ਇਹ ਡਿਮਾਂਡ ਕਰਦੇ ਹਾਂ ਕਿ ਲੁਧਿਆਣੇ 'ਚ ਵੀ ਪਰਸ਼ੂਰਾਮ ਭਵਨ ਦੀ ਸਥਾਪਨਾ ਕੀਤੀ ਜਾਵੇ।
ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਭਗਵਾਨ ਪਰਸ਼ੂਰਾਮ ਦੀ ਜਯੰਤੀ ਦੀ ਬਹੁਤ ਬਹੁਤ ਮੁਬਾਰਕਾਂ ਤੇ ਅਸੀਂ ਆਈਆਂ ਸੰਸਥਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਇਹ ਪ੍ਰਤਿਮਾ ਹੈ ਭਗਵਾਨ ਪਰਸ਼ੂਰਾਮ ਜੀ ਪੰਜਾਬ ਸਰਕਾਰ ਵੱਲੋਂ ਸਥਾਪਿਤ ਕੀਤੀ ਗਈ ਹੈ ਔਰ ਹਰੇਕ ਪਾਰਟੀ ਦੇ ਜਿਹੜੇ ਵੀ ਸਾਡੇ ਐਮਐਲਏ ਸਾਹਿਬਾਨ ਨੇ ਹਲਕੇ ਦੇ, ਕੁਲਵੰਤ ਸਿੱਧੂ ਜੀ ਨੇ, ਐਮਐਲਏ ਛੀਨਾ ਜੀ ਨੇ ਜਾਂ ਕਾਂਗਰਸ ਤੋਂ ਨੇ, ਸਾਰੇ ਅੱਜ ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਜੀ ਆਏ ਸੀ, ਜਿਨ੍ਹਾਂ ਦੀ ਇਹ ਦੇਣ ਹੈ, ਤੇ ਉਹ ਵੀ ਸਵੇਰੇ ਆਏ ਸੀਗੇ। ਤੇ ਸਾਡੀ ਤੇ ਇੱਕ ਮੰਗ ਆ ਵੀ ਇੱਥੇ ਸਾਨੂੰ ਕੋਈ ਕਮਰੇ ਬਣਾ ਕੇ ਦਿੱਤੇ ਜਾਣ, ਕਿਉਂਕਿ ਕੋਈ ਸਾਧੂ ਸੰਤ ਜਦੋਂ ਕੋਈ ਆਂਦਾ ਉਹਨੂੰ ਠਹਿਰਨ ਦਾ ਇੰਤਜ਼ਾਮ ਹੋਵੇ। ਅਸੀਂ ਗ੍ਰਾਂਟ ਦੀ ਮੰਗ ਕਰਦੇ ਹਾਂ ਤੇ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡਾ ਇਹ ਮਾਨ ਸਨਮਾਨ ਵਧਾਇਆ, ਜਿਹੜੀ ਪ੍ਰਤਿਮਾ ਭਗਵਾਨ ਪਰਸ਼ੂਰਾਮ ਦੀ ਇੱਥੇ ਸਥਾਪਿਤ ਕੀਤੀ ਹੈ।
ਪਰਸ਼ੂਰਾਮ ਮੰਦਿਰ ਦੇ ਬਾਹਰ ਨੇ ਇੱਕ ਰੇਹੜੀਆਂ ਲੱਗਦੀਆਂ, ਉਹ ਬੜਾ ਗੰਦ ਪਾਉਂਦੇ ਨੇ, ਉਹਦੇ ਬਾਰੇ ਕੀ ਕਿਹਾ ਜੀ?
ਦੇਖੋ ਜੀ, ਅਸੀਂ ਕਈ ਵਾਰੀ ਕਹਿ ਚੁੱਕੇ ਹਾਂ ਵੀ ਜਿਵੇਂ ਇੱਥੇ ਆਸੇ-ਪਾਸੇ ਚਾਹ ਦੀ ਆੜ ਦੇ ਵਿੱਚ ਬੜਾ ਕੁਛ ਹੈ। ਅਸੀਂ ਇੱਥੇ ਜਿਹੜੇ ਇੰਚਾਰਜ ਉਹਨਾਂ ਨੂੰ ਵੀ ਕਹਿ ਚੁੱਕੇ ਹਾਂ, ਐਮਐਲਏ ਸਾਹਿਬ ਨੂੰ ਕਹਿ ਚੁੱਕੇ ਹਾਂ ਵੀ ਜਿਹੜਾ ਸਾਡਾ ਇਹਦਾ ਕੋਈ ਹੈਗਾ ਆਸੇ-ਪਾਸੇ ਇਹਨਾਂ ਨੂੰ ਚੁਕਾਇਆ ਜਾਵੇ, ਕਿਉਂਕਿ ਸਾਹਮਣੇ ਬੜਾ ਮਾਹੌਲ ਸਕੂਲ ਹੈ, ਬੀੜੀ ਚੜ੍ਹਦੀਆਂ ਦੁਕਾਨਾਂ ਹੈਗੀਆਂ ਨੇ, ਕੋਈ ਚਾਹ ਵਾਲੇ ਉੱਥੇ ਗੰਦਮੰਦ ਵੇਚਦੇ ਹੈ। ਸਾਡੀ ਤਾਂ ਸਰਕਾਰ ਨੂੰ ਅਪੀਲ ਹੈ ਵੀ ਐਸੀਆਂ ਚੀਜ਼ਾਂ ਇੱਥੋਂ ਜਿਹੜੀ ਚੱਕੀਆਂ ਜਾਣ।
ਕਿਹੜੀ ਸੰਸਥਾ ਜੀ ਤੁਹਾਡੀ ਔਰ ਕਿਹੜੀ ਜਗ੍ਹਾ ਹੈ?
ਭਗਵਾਨ ਪਰਸ਼ੂਰਾਮ ਵੈਲਫੇਅਰ ਸੁਸਾਇਟੀ ਜਨਤਾ ਢੋਲੇਵਾਲ।
ਅੱਜ ਪਰਸ਼ੂਰਾਮ ਜੀ ਦੀ ਜਯੰਤੀ ਪੂਰੇ ਪੰਜਾਬ ਨਹੀਂ, ਭਾਰਤ ਨਹੀਂ, ਪੂਰੇ ਵਿਸ਼ਵ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਮੈਂ ਧੰਨਵਾਦ ਕਰਦਾ ਵਿਸ਼ੇਸ਼ ਰੂਪ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਸਰਕਾਰੀ ਪੱਧਰ ਤੇ ਇਹ ਜਯੰਤੀ ਜਲੰਧਰ ਵਿਖੇ ਮਨਾਉਣ ਦਾ ਐਲਾਨ ਕਰਿਆ। ਤੇ ਮੈਨੂੰ ਪ੍ਰਬੰਧਕਾਂ ਨੇ ਦੱਸਿਆ ਵੀ ਬ੍ਰਾਹਮਣ ਸਮਾਜ ਦੀ ਸਾਰੀ ਮੀਟਿੰਗ ਬੜੀ ਲੰਬੀ ਚਰਚਾ ਨਾਲ ਮੁੱਖ ਮੰਤਰੀ ਸਾਹਿਬ ਦੀ ਹੋਈ ਹੈ, ਜਿਹੜੀ ਪਟਿਆਲੇ ਵਿੱਚ ਇਹਨਾਂ ਦੀ ਚੇਅਰ ਹੈ, ਉਹਦੇ ਵਾਸਤੇ ਬਹੁਤ ਵੱਡੀ ਗ੍ਰਾਂਟ ਬੜੀ ਜਲਦੀ ਇਸ ਗੱਲ ਲਈ ਆਸਵੰਦ ਆ ਵੀ ਉਹ ਗ੍ਰਾਂਟ ਦਾ ਐਲਾਨ ਕਰਨਗੇ।
ਭਾਈਚਾਰੇ ਸਾਂਝ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰ ਏਕਤਾ ਭਾਈਚਾਰਾ ਸਾਂਝ ਦਾ ਪ੍ਰਤੀਕ ਹੈ ਸਾਡਾ ਹਰੇਕ ਧਰਮ। ਅੱਜ ਇੱਥੇ ਮੈਂ ਸਿੱਖ ਖੜਾ, ਇਹ ਪੰਡਿਤ ਜੀ ਨੇ, ਹਿੰਦੂ ਖੜੇ ਨੇ, ਕੋਈ ਨਾ ਕੋਈ ਮੁਸਲਮਾਨ ਈਸਾਈ ਵੀ ਆਊਗਾ ਇਹਦੇ ਵਿੱਚ, ਕਿਉਂਕਿ ਪਰਸ਼ੂਰਾਮ ਜੀ ਸਾਰਿਆਂ ਦੇ ਪਿਆਰੇ ਨੇ, ਹਰੇਕ ਦਾ ਇਹਨਾਂ ਦੇ ਪ੍ਰਤੀ ਮਨ ਦੇ ਵਿੱਚ ਸਤਿਕਾਰ ਹੈ।
ਸਰ, ਇੱਕ ਸਿਆਸੀ ਬਿਆਨ ਆ, ਮੁੱਖ ਮੰਤਰੀ ਭਗਵੰਤ ਮਾਨ ਨੇ ਹਰਿਆਣਾ ਦਾ ਪਾਣੀ ਬੰਦ ਕਰ ਦਿੱਤਾ। ਕਹਿੰਦੇ ਵੀ ਪਾਣੀ ਅਸੀਂ ਨਹੀਂ ਦੇਣਾ। ਹਰਿਆਣਾ ਸਰਕਾਰ ਨੇ ਪਾਣੀ ਮੰਗਿਆ ਸੀਗਾ, ਉਹਨਾਂ ਨੇ ਬੰਦ ਮਨਾ ਕਰ ਦਿੱਤਾ ਪੰਜਾਬ ਸਰਕਾਰ ਨੇ।
ਕਦੋਂ ਦੀ ਗੱਲ ਹੈ ਜੀ?
ਕੱਲ੍ਹ ਦੀ ਗੱਲ ਹੈ ਜੀ।
ਮੇਰੇ ਧਿਆਨ 'ਚ ਨਹੀਂ ਹੈ, ਪਰ ਆਪਾਂ ਗੱਲ ਕਰਦੇ ਹਾਂ, ਜ਼ਰੂਰ ਦੇਖਦੇ ਹਾਂ ਵੀ ਕੀ ਐਲਾਨ ਅਗਰ ਤੁਹਾਡੇ ਕੋਲ ਨੋਟੀਫਿਕੇਸ਼ਨ ਹੈ ਕੋਈ?
ਨਹੀਂ, ਸਰਕਾਰ ਨੇ ਸਰਕਾਰ ਨੇ ਪੰਜਾਬ ਸਰਕਾਰ ਨੇ ਮਨਾ ਕਰ ਦਿੱਤਾ, ਨੋਟੀਫਿਕੇਸ਼ਨ ਨਹੀਂ ਆਇਆ ਨਾ।
ਨਹੀਂ, ਕੋਈ ਨੋਟੀਫਿਕੇਸ਼ਨ ਜਾਰੀ ਹੋਇਆ ਨਹੀਂ, ਫਿਰ ਨੋਟੀਫਿਕੇਸ਼ਨ ਤੋਂ ਬਿਨਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਅੱਜ ਜਯੰਤੀ ਮਨਾ ਲਈਏ।
ਅੱਜ ਪਰਸ਼ੂਰਾਮ ਚੈਰੀਟੇਬਲ ਦੇ ਵੈਲਫੇਅਰ ਸੁਸਾਇਟੀ ਵੱਲੋਂ ਜੋ ਢੋਲੇਵਾਲ ਚੌਂਕ ਪ੍ਰਭੂ ਪਰਸ਼ੂਰਾਮ ਦੇ ਚਰਨਾਂ ਦੇ ਵਿੱਚ ਅੱਜ ਸਾਰੇ ਅਸੀਂ ਸੀਸ ਝੁਕਾਉਣ ਲਈ ਇੱਥੇ ਇਕੱਠੇ ਹੋਏ ਹਾਂ। ਭਗਵਾਨ ਪਰਸ਼ੂਰਾਮ ਦਾ ਜਿਹਦੇ ਉੱਤੇ ਆਸ਼ੀਰਵਾਦ ਹੋ ਗਿਆ, ਉਹ ਉਹਦਾ ਬੇੜਾ ਪਾਰ ਵੀ ਹੋ ਗਿਆ ਤੇ ਉਹ ਹਰ ਮੈਦਾਨ ਫਤਿਹ ਵੀ ਕਰ ਗਿਆ, ਕਿਉਂਕਿ ਇਹਦੀ ਕਿਰਪਾ ਤੋਂ ਬਿਨਾਂ ਨਾ ਕੋਈ ਮੈਦਾਨ ਫਤਿਹ ਹੋਣਾ ਤੇ ਨਾ ਕਿਤੇ ਬੰਦਾ ਕੋਈ ਤਰੱਕੀ ਕਰ ਸਕਦਾ। ਇਸ ਕਰਕੇ ਪ੍ਰਭੂ ਪਰਸ਼ੂਰਾਮ ਦਾ ਆਸ਼ੀਰਵਾਦ ਲੈਣ ਲਈ ਅੱਜ ਅਸੀਂ ਸਾਰੇ ਸਾਰੇ ਧਰਮਾਂ ਦੇ ਲੋਕ, ਬ੍ਰਾਹਮਣ ਸਾਰੇ ਇਕੱਠੇ ਹੋ ਕੇ ਔਰ ਬਾਕੀ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ, ਕਿਉਂਕਿ ਭਗਵਾਨ ਪਰਸ਼ੂਰਾਮ ਨੇ ਹਮੇਸ਼ਾ ਗਊ ਗਰੀਬ ਦੀ ਰੱਖਿਆ ਕਰਕੇ ਇਨਸਾਨੀਅਤ ਦੇ ਵਿੱਚ ਜੋ ਅੱਜ ਆਪਾਂ ਆਨੰਦ ਮਾਣ ਰਹੇ ਹਾਂ, ਇਹ ਪ੍ਰਭੂ ਦੀ ਕਿਰਪਾ ਵਾ, ਭਗਵਾਨ ਪਰਸ਼ੂਰਾਮ ਦੀ ਕਿਰਪਾ। ਜਿਹਦੇ ਉੱਤੇ ਇਹਦੀ ਕਿਰਪਾ ਹੋ ਜਵੇ, ਉਹ ਹਮੇਸ਼ਾ ਬੇੜਾ ਪਾਰ ਵੀ ਹੋ ਜਾਂਦਾ ਔਰ ਪੂਰੇ ਜੀਵਨ ਦੇ ਵਿੱਚ ਆਪਣੀ ਦੇ ਅੱਗੇ ਤਰੱਕੀਆਂ ਹੀ ਕਰਦਾ ਵਾ।
ਪਰਸ਼ੂਰਾਮ ਭਵਨ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਵਾਟਿਕਾ ਨੂੰ ਲੈ ਕੇ ਇਹਨਾਂ ਦੀ ਮੰਗ ਹੈ ਕਿ ਇਹਨੂੰ ਖੂਬਸੂਰਤ ਬਣਾਇਆ ਜਾਏ ਵਾਟਿਕਾ ਨੂੰ ਹੋਰ।
ਦੇਖੋ, ਬਣਾਉਣਾ ਹੁਣ ਜਿਨ੍ਹਾਂ ਨੇ ਸਾਰੀ ਸੰਸਾਰ ਨੂੰ ਐਡੀਆਂ ਵੱਡੀਆਂ ਗਊ ਗਊ ਗਰੀਬ ਦੀਆਂ ਰੱਖਿਆ ਕਰਕੇ ਲੋਕਾਂ ਨੂੰ ਦੇ ਗਏ, ਇਹਨਾਂ ਦੇ ਨਾਮ ਦਾ ਤਾਂ ਜੋ ਕੁਝ ਬਣਾ ਦਾਂਗੇ ਉਹ ਘੱਟ ਹੀ ਆ। ਇਹਦੇ ਇਹਦੇ ਆਸ਼ੀਰਵਾਦ ਨਾਲ, ਇਹਦੇ ਚਰਨਾਂ ਦੀ ਧੂੜ ਦੇ ਨਾਲ ਤਾਂ ਦੁਨੀਆ ਤੁਰਦੀ ਫਿਰਦੀ ਆ, ਕਿਉਂਕਿ ਇਹਦੇ ਲਈ ਕੁਛ ਨਹੀਂ ਬਣਾਉਣ ਦੀ ਲੋੜ, ਇਹ ਤਾਂ ਬਣਾ ਗਏ ਆਪਣੇ ਲਈ ਸਾਰਾ ਕੁਝ। ਆਪਾਂ ਬਣਾਉਣਾ ਇਹਨਾਂ ਲਈ ਕੁਛ ਨਾ ਕੁਛ, ਇਹਨਾਂ ਨੇ ਤਾਂ ਬਣਾਤਾ ਜੋ ਆਪਾਂ ਨੂੰ ਬਣਾਤਾ। ਅੱਜ ਜਿਹੜਾ ਆਨੰਦ ਮਾਣਦੇ ਫਿਰਦੇ ਆ ਦੁਨੀਆ 'ਚ, ਇਹਨਾਂ ਦੀ ਉਹ ਕਿਰਪਾ, ਬਾਬੇ ਨਾਨਕ ਦੀ ਕਿਰਪਾ, ਭਗਵਾਨ ਪਰਸ਼ੂਰਾਮ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਬੰਸ ਵਾਰਿਆ। ਇਸ ਕਰਕੇ ਇਹਨਾਂ ਦਾ ਨਹੀਂ ਅਸੀਂ ਕੁਛ ਬਣਾ ਸਕਦੇ। ਅਸੀਂ ਇਹਨਾਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾ ਕੇ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਅਸੀਂ ਆਪ ਕਰਾਂਗੇ ਜੋ ਕਰਾਂਗੇ।
ਠੀਕ ਹੈ।